ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਆਪਣੇ ਚੈਨਲ Thind agriculture farm ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲਗਾਤਾਰ ਮੀਂਹ ਪੈਣ ਦੇ ਨਾਲ ਆਪਣੇ ਮਾਝਾ ਏਰੀਆ, ਜੋ ਆਪਣੇ ਸਤਲੁਜ ਬਿਆਸ ਦਰਿਆ ਦਾ, ਰਾਵੀ ਦਰਿਆ ਦਾ ਜੋ ਕੰਢੀ ਏਰੀਆ, ਉਹਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਨੇ। ਤੇ ਜੋ ਵੀ ਕੋਈ ਵੀਰ ਭਾਈ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ, ਤਾਂ ਉਹ ਉੱਥੇ ਜਾ ਕੇ ਉਹਨਾਂ ਲਈ ਆਪਾਂ ਕਰ ਸਕਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਉਹਨਾਂ ਦੀ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਇਹ ਪ੍ਰੋਬਲਮ ਹੈ ਪੰਜਾਬ ਦੇ ਲਈ ਵੱਡੀ ਹੈ, ਕਿਉਂਕਿ ਉਹਨਾਂ ਦਾ ਸਾਰਾ ਜਿੱਦਾਂ ਆਪਾਂ ਕਹੀਏ ਕਾਰੋਬਾਰ, ਫਸਲਾਂ, ਜ਼ਮੀਨਾਂ ਖਤਮ ਹੋਣ ਦੇ ਕਿਨਾਰੇ ਖੜ੍ਹੀਆਂ ਨੇ। ਤੇ ਆਪਾਂ ਸਾਰੇ ਅਰਦਾਸ ਕਰੀਏ ਤਾਂ ਜੋ ਉਹਨਾਂ ਦਾ ਜੋ ਵੀ ਕੋਈ ਪਰਮਾਤਮਾ ਵੱਲੋਂ ਚੰਗਾ ਉਹਨਾਂ ਨੂੰ ਮਿਲੇ ਤੇ ਉਹ ਦੁਬਾਰੇ ਫਿਰ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਤੇ ਬਾਕੀ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਆ, ਮੀਂਹਾਂ ਦਾ ਅਸਰ ਆ ਜਿਹੜਾ ਉੱਥੇ ਵੀ ਹੋਇਆ ਤੇ ਪੰਜਾਬ ਦੇ ਕਿਸਾਨ ਵੀਰੋ ਹੋਰ ਵੀ ਹਿੱਸੇ 'ਤੇ ਹੋ ਰਿਹਾ। ਜਿੱਦਾਂ ਹੁਣ ਆਪਣਾ ਸਾਡਾ ਮਾਲਵਾ ਏਰੀਆ, ਨਾਭਾ ਸਾਈਡ ਆ ਗਈ ਆਪਣੀ, ਇਹਦੇ ਵਿੱਚ ਕਿਸਾਨ ਵੀਰੋ ਕੀ ਹੋਇਆ ਹੈਗਾ, ਜੋ ਮੀਂਹ ਸੀਗੇ ਲਗਾਤਾਰ ਪੈਣ ਕਰਕੇ ਦੋ ਦਿਨ ਧੁੱਪ ਨਿਕਲੀ ਸੀ, ਹੁਣ ਫੇਰ ਮੌਸਮ ਖਰਾਬ ਹੋ ਗਿਆ। ਇਹਦੇ ਕਰਕੇ ਕਿਸਾਨ ਵੀਰੋ ਜੋ ਬੀ ਐਲ ਵੀ ਦਾ, ਜਿੱਦਾਂ ਆਪਾਂ ਕਹਿ ਦਈਏ ਬੈਕਟੀਰੀਅਲ ਲੀਫ ਬਲਾਈਟ ਦਾ ਹਮਲਾ ਜਿਹੜਾ ਉਹ ਬਹੁਤ ਵੱਡੇ ਪੱਧਰ 'ਤੇ ਜੋ ਹੋ ਰਿਹਾ ਗਾ। ਤੇ ਬਾਕੀ ਨਾਲ ਕਿਸਾਨ ਵੀਰੋ ਸੁੰਡੀ ਦਾ ਅਟੈਕ ਵੀ ਹੋ ਰਿਹਾ ਤੇ ਫੰਗਸ ਦਾ ਅਟੈਕ ਵੀ ਹੋ ਸਕਦਾ। ਇਹਦੇ ਲਈ ਕਿਸਾਨ ਵੀਰੋ ਬਹੁਤ ਆਪਾਂ ਨੂੰ ਸਤਰਕ ਰਹਿਣ ਦੀ ਲੋੜ ਹੈ। ਤੇ ਜਿਹੜਾ ਮੇਨ ਕਿਸਾਨ ਵੀਰੋ ਅੱਜ ਆਪਾਂ ਗੱਲਬਾਤ ਕਰਨੀ ਆ, ਦੇਖੋ ਵੀਰੇ, ਜਿੱਦਾਂ ਹੁਣ ਆਪਾਂ ਨੂੰ ਤੁਹਾਨੂੰ ਪਤਾ ਹੀ ਆ, ਉਹ ਆਪਣੀ ਜਿਹੜੀ ਉੱਪਰ ਜੀਰੀ ਲੱਗੀ ਹੋਈ ਆ ਸਾਰੀ ਟੋਟਲ ਸਾਰਾ ਖੇਤ ਆਪਣਾ ਉਹ ਉਹ ਵੀਰੇ ਆਪਣਾ ਪੀ ਆਰ ਇੱਕ ਸੌ ਛੱਬੀ ਸੀਗਾ ਇੱਕ ਜੁਲਾਈ ਤੋਂ ਲੈ ਕੇ ਸੱਤ ਜੁਲਾਈ ਤੱਕ ਵਾਲਾ। ਉਹਦੇ 'ਚ ਵੀਰੇ ਆਪਣੇ ਨਾਲ ਕੀ ਹੋਇਆ, ਹੁਣ ਝੋਨਾ ਆਪਣਾ ਨੇ ਸਾਰੇ ਤੇ ਸੀਗਾ, ਮੀਂਹ ਬਹੁਤ ਪੈਣ ਲੱਗ ਗਿਆ। ਮੀਂਹ ਪੈਣ ਕਰਕੇ ਵੀਰੇ ਉਹਦੇ 'ਤੇ ਆਪਾਂ ਤੋਂ ਨਾ ਤਾਂ ਕੋਈ ਕਾਪਰ ਦੀ ਸਪਰੇਅ ਹੋਈ ਆ, ਨਾ ਕੋਈ ਗਲੀਲੀਓ ਵੀ ਦੀ ਸਪਰੇਅ ਹੋਈ ਆ, ਤੇ ਝੋਨਾ ਆਪਣਾ ਨਿਸਾਰਾ ਲੈ ਗਿਆ ਮੀਂਹ 'ਚ ਸਾਰਾ। ਤੇ ਆਹ ਤਾਂ ਕਿਸਾਨ ਵੀਰੋ ਜਿਹੜਾ ਗੇਤਾ ਸੀਗਾ ਇਹ ਤਾਂ ਪੂਰਾ ਨਿਸਾਰਾ ਚੱਕ ਗਿਆ, ਤਕਰੀਬਨ ਨੱਬੇ ਪਰਸੈਂਟ ਲੈ ਗਿਆ। ਤੇ ਜਿਹੜਾ ਨਾਲ ਵਾਲਾ ਖੇਤ ਆ ਕਿਸਾਨ ਵੀਰੋ, ਉਹਦੇ ਵਿੱਚ ਆਪਣਾ ਤਕਰੀਬਨ ਝੋਨਾ ਜਿਹੜਾ ਤੀਹ ਪਰਸੈਂਟ ਆ, ਜਿਹੜਾ ਪੱਚੀ ਤੋਂ ਤੀਹ ਨਿਸਾਰਾ ਲੈ ਗਿਆ।
ਤੇ ਹੁਣ ਦੁਬਾਰਾ ਕਿਸਾਨ ਵੀਰੋ ਮੌਸਮ ਫੇਰ ਖਰਾਬ ਹੋ ਗਿਆ, ਜਿਹਦੇ ਕਰਕੇ ਕਿਸਾਨ ਵੀਰੋ ਸਪਰੇਅ ਆ ਜਿਹੜੀ ਆਪਣੀ ਮਿਸ ਹੋ ਗਈ, ਇੱਕ ਵੀ ਸਪਰੇਅ ਨਹੀਂ ਝੋਨੇ ਤੇ ਹੋ ਕਰ ਸਕੇ ਆਪਾਂ। ਤੇ ਹੁਣ ਕਿਸਾਨ ਵੀਰੋ ਬਹੁਤ ਵੀਰਾਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਆਉਣਗੇ ਵੀ ਡੋਡੀ ਰੋਗ ਤੋਂ ਕਿਵੇਂ ਬਚਿਆ ਜਾ ਸਕੇ, ਕਿਉਂਕਿ ਚਲੋ ਵੀਰੇ ਪੀ ਆਰ ਇੱਕ ਸੌ ਛੱਬੀ ਨੂੰ ਛੇਤੀ ਬਲਾਈਟ ਤੇ ਜਿੱਦਾਂ ਆਪਾਂ ਕਹਿੰਦੇ ਸੀਥ ਬਲਾਈਟ ਦਾ ਹਮਲਾ ਜਿਹੜਾ ਘੱਟ ਹੁੰਦਾ ਵੀਰੇ ਮੇਰੇ ਹਿਸਾਬ ਦੇ ਨਾਲ, ਕਿਉਂਕਿ ਮੈਂ ਜਿੱਥੇ ਤੱਕ ਦੇਖਿਆ। ਤੇ ਇਹਨੂੰ ਵੀਰੇ ਅਟੈਕ ਮਾਰਦੀ ਆ ਸੁੰਡੀ ਜ਼ਿਆਦਾ, ਲਹਿਰਾ ਜ਼ਿਆਦਾ ਰਹਿੰਦਾ ਗਾ। ਜਿਵੇਂ ਹੁਣ ਆਪਣਾ ਝੋਨਾ ਵੀਰੇ, ਇਹਨੂੰ ਸੁੰਡੀ ਦਾ ਅਟੈਕ ਆਇਆ ਸੀ, ਚਲੋ ਮੀਂਹਾਂ ਨਾਲ ਕੰਟਰੋਲ ਹੋ ਗਿਆ। ਤੇ ਬਾਕੀ ਪਹਿਲਾਂ ਹੀ ਵੀਰੇ ਆਪਾਂ ਨੇ ਸਾਰੇ ਝੋਨੇ 'ਚ ਸਪਰੇਅ ਕਰਤੀ ਸੀਗੀ, ਤੇ ਹੁਣ ਵੀ ਇਹਦੇ ਤੇ ਸਪਰੇਅ ਕਰਨੀ ਪੈਣੀ ਇੱਕ, ਲਹਿਰਾ ਬਹੁਤ ਹੋ ਗਿਆ ਮੀਂਹ ਨਾਲ। ਤੇ ਇਹ ਵੀਰੇ ਆਪਣਾ ਚਲੋ ਝੋਨਾ ਜਿਹੜਾ ਸੁੰਡੀ ਤੋਂ ਵੀ ਬਚ ਗਿਆ, ਉੱਲੀ ਤੋਂ ਵੀ ਬਚ ਗਿਆ ਤੇ ਤੇਲੇ ਦਾ ਵੀ ਅਟੈਕ ਘੱਟ ਆ। ਤੇ ਹੁਣ ਇਹਨੇ ਅਟੈਕ ਵੀਰੇ ਡੋਡੀ ਦਾ ਆ ਸਕਦਾ, ਕਿਉਂਕਿ ਜੇ ਮੌਸਮ ਦੇ ਵਿੱਚ ਇੰਨੀ ਹੁਮਸ ਰਹੀ ਫੇਰ ਵੀਰੇ ਇਹਨੂੰ ਡੋਡੀ ਰੋਗ ਆ ਜਿਹੜਾ ਉਹ ਆਪਦੀ ਲਪੇਟ ਚ ਲਊਗਾ ਪੱਕਾ ਸੌ ਪਰਸੈਂਟ। ਉਹਦੇ ਤੋਂ ਬਚਣ ਲਈ ਵੀਰੇ ਆਪਾਂ ਨੂੰ ਇੱਕ ਚੀਜ਼ ਦਾ ਇਹਦੇ 'ਚ ਧਿਆਨ ਹੁਣ ਰੱਖਣਾ ਪੈਣਾ ਬਹੁਤ ਜ਼ਿਆਦਾ, ਵੀ ਪਾਣੀ ਵੀਰੇ ਇਹਦੇ 'ਚ ਸੁਕਾ ਕੇ ਲਾਓ, ਪਾਣੀ ਘੱਟ ਲਾਇਓ। ਐ ਨਹੀਂ ਹੈਗਾ ਵੀ ਆਪਾਂ ਡੱਕ ਕੇ ਪਾਣੀ ਲਾ ਲਿਆ। ਜਿੰਨਾ ਤੁਸੀਂ ਡੱਕ ਕੇ ਵੀਰੇ ਪਾਣੀ ਲਾਵੋਗੇ ਓਨਾ ਤੁਹਾਡੇ ਡੋਡੀ ਰੋਗ ਆ ਜਿਹੜਾ ਚਾਂਸ ਉਹਦੇ ਵੱਧ ਜਾਣਗੇ। ਜਿੰਨਾ ਘੱਟ ਪਾਣੀ ਲਾਵੋਗੇ, ਮੰਨ ਕੇ ਚਲੋ ਇੱਦਾਂ ਨਹੀਂ ਹੈਗਾ ਵੀ ਆਪਾਂ ਤੇੜੀ ਪਾੜ ਦੇਣੀ ਇਹਨੇ ਨਸਾਰੇ ਤੇ ਝੋਨਾ, ਇਹ ਵੀ ਨਹੀਂ ਗਲਤੀ ਕਰ ਸਕਦਾ ਆਪਣਾ, ਪਰ ਪਾਣੀ ਸੁਕਾ ਕੇ ਲਾਓ ਵੀਰੇ। ਇਹ ਆਪਣਾ ਪਿਛਲੇ ਸਾਲ ਦਾ ਵੀ ਤਜਰਬਾ, ਸੁਕਾ ਕੇ ਪਾਣੀ ਨਾਲ ਲਾਉਣ ਨਾਲ ਆਪਣੇ ਜਿਹੜਾ ਡੋਡੀ ਰੋਗ ਆ ਫਾਲਸ ਮੱਟ ਉਹਦਾ ਹਮਲਾ ਜਿਹੜਾ ਬਹੁਤ ਹੱਦ ਤੱਕ ਘੱਟ ਜਾਂਦਾ ਗਾ। ਜੇ ਘੱਟ ਵੀ ਜਾਊ ਵੀਰੇ ਤੇ ਇੱਕ ਉਹਦੇ ਨਾਲ ਦਾਣਾ ਵੀ ਨਹੀਂ ਕਾਲਾ ਹੁੰਦਾ। ਤੇ ਬਾਕੀ ਵੀਰੇ ਦੇਖੋ ਹੁਣ ਆਪਾਂ ਝੋਨਾ ਨਿਸਾਰਾ ਤਾਂ ਲੈਣ ਲੱਗ ਗਿਆ, ਇਹਦੇ ਤੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਜੇ ਮੌਸਮ ਸਾਫ਼ ਹੋ ਗਿਆ ਫਿਰ ਸਪਰੇਅ ਆਪਾਂ ਕਰਾਂਗੇ। ਹੁਣ ਤਾਂ ਸ਼ਾਇਦ ਆਪਾਂ ਫਿਰ ਐਮੀ ਸਟਾਰ ਟੌਪ ਵਾਲੀ ਸਾਲਟ ਕਰ ਦਾਂਗੇ ਇਹਦੇ ਤੇ ਲਿਆ ਕੇ। ਬਾਕੀ ਵੀਰੇ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਮੀਂਹਾਂ ਦਾ ਮੌਸਮ ਪੰਜਾਬ ਦੇ ਵਿੱਚ ਫੇਰ ਤੋਂ ਬਣ ਰਿਹਾ ਹੈਗਾ, ਤੇ ਆਪਦਾ ਵੀਰੇ ਸਾਰੇ ਧਿਆਨ ਰੱਖਿਓ ਤੇ ਬਲਾਈਟ ਦਾ ਧਿਆਨ ਰੱਖਿਓ। ਤੇ ਜੋ ਵੀਰਾਂ ਦਾ ਆਪਣੇ ਪਰਲੀ ਸਾਈਡ ਆਪਣੇ ਲਹਿੰਦੇ ਵਾਲੇ ਪਾਸੇ ਨੁਕਸਾਨ ਹੋਇਆ ਉਹਦਾ ਵੀ ਆਪਾਂ ਨੂੰ ਸਾਰਿਆਂ ਨੂੰ ਬਹੁਤ ਦੁੱਖ ਆ, ਤੇ ਆਪਾਂ ਅਰਦਾਸ ਕਰੀਏ ਵੀ ਉਹ ਵਿਚਾਰੇ ਆਪਣੇ ਪੈਰਾਂ ਤੇ ਦੁਬਾਰਾ ਤੋਂ ਫੇਰ ਖੜ੍ਹੇ ਹੋ ਸਕਣ ਤੇ ਸਾਰੇ ਸੁੱਖ ਸਾਂਦ ਰੱਖੇ ਪੰਜਾਬ ਸਰਕਾਰ, ਪੰਜਾਬ ਦੇ ਉੱਪਰ ਪਰਮਾਤਮਾ ਆਪਣਾ। ਉਮੀਦ ਆ ਕਿਸਾਨ ਵੀਰੋ ਆਪਣੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।